ਚੱਲ ਪਿਆ?
ਚੱਲ ਪਿਆ।
ਗੱਲਬਾਤ ਚੱਲ ਪਈ?
ਚੱਲ ਪਈ।
ਜਿੰਨੇ ਵੀ ਜਾਣੇ ਤੁਸੀਂ ਮੇਰੇ ਭੈਣ ਭਰਾ ਇਸ ਲਾਈਵ ਵੀਡੀਓ ਨਾਲ ਜੁੜੋਗੇ, ਸਭ ਤੋਂ ਪਹਿਲੀ ਤਾਂ ਮੇਰੀ ਬੇਨਤੀ ਇਹੀ ਹੈ ਕਿ ਤੁਸੀਂ ਇਹ ਮੇਰੀ ਗੱਲਬਾਤ ਨੂੰ ਲੋਕਾਂ ਤੱਕ ਜ਼ਰੂਰ ਪਹੁੰਚਾ ਦੇਣਾ। ਮੈਨੂੰ ਬੜੀ ਸ਼ਰਮ ਆ ਰਹੀ ਹੈ ਪਰਸੋਂ ਦੀ, ਜਦੋਂ ਤੋਂ ਮੈਂ ਦੇਖ ਰਿਹਾ ਸਾਡੇ ਡਰਾਮੇ ਕਰਦੇ ਸਾਡੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਪਾਵਰਾਂ ਦਿੱਤੀਆਂ ਨੇ, ਉਹ ਡਰਾਮੇ ਕਰ ਰਹੇ ਨੇ। ਮੈਨੂੰ ਆਪਣੇ ਆਪ ਨੂੰ ਦੇਖ ਕੇ ਸ਼ਰਮ ਆ ਰਹੀ ਹੈ ਵੀ ਸਾਡੀ ਰਾਜਨੀਤਿਕ ਲੀਡਰ ਇੰਨੇ ਯਾਰ ਬੇਵਕੂਫ ਤੇ ਇੰਨੇ ਫੁੱਦੂ ਹੋ ਸਕਦੇ ਨੇਗੇ, ਵੀ ਸਾਡਾ ਸਿਸਟਮ ਐਡਾ ਫੁੱਦੂ ਹੋ ਸਕਦਾ ਵੀ ਜਿਹੜਾ ਜਿਹੜਾ ਸਾਡਾ ਐਡਾ ਸਿਸਟਮ ਯਾਰ, ਪੰਜਾਬ ਦੁਨੀਆ ਤੇ ਰਾਜ ਕਰਨ ਵਾਲਾ ਸੂਬਾ, ਅੱਜ ਉਹਦੇ ਉਹਨਾਂ ਦੇ ਜਵਾਕਾਂ ਨੂੰ, ਉਹਨਾਂ ਦੇ ਨੌਜਵਾਨਾਂ ਨੂੰ। ਆ ਤੁਸੀਂ ਫੋਟੋ ਦੇਖੋ ਇੱਕ ਵੀਰੋ, ਅੱਜ ਤੁਸੀਂ ਫੋਟੋ ਦੇਖ ਕੇ ਤੁਹਾਨੂੰ ਤਾਂ ਬੜਾ ਤਰਸ ਆਉਣਾ। ਸਾਡੇ ਨੌਜਵਾਨ ਜਿਹੜੇ ਅਮਰੀਕਾ ਤੋਂ ਕੱਢ ਕੇ ਡਿਪੋਰਟ ਕਰਕੇ ਭੇਜੇ ਨੇਗੇ, ਦੋ ਮੰਤਰੀ ਵੀਰੋ ਨਾਲ ਖੜੇ ਨੇ, ਦੋ ਮੰਤਰੀ ਦੋ ਮੰਤਰੀ ਨਾਲ ਖੜੇ ਨੇਗੇ। ਨੌਜਵਾਨਾਂ ਦੇ ਸਿਰਾਂ ਦੇ ਉੱਪਰ ਜੂੜੇ ਰੱਖੇ ਹੋਏ ਨੇ, ਕੇਸ ਰੱਖੇ ਹੋਏ ਨੇ ਕਿ ਸਿਰਾਂ ਤੇ ਪੱਗਾਂ ਨਹੀਂ ਹੈਗੀਆਂ, ਫੋਟੋਆਂ ਖਿਚਾਉਣ ਦੀ ਹੋਈ ਪਈ ਹੈ। ਇਹਨਾਂ ਨੂੰ ਫੋਟੋਆਂ ਖਿਚਾਉਣ ਦੀ ਹੋਈ ਪਈ ਹੈ। ਸਾਡਾ ਰਾਜਨੀਤਿਕ ਸਿਸਟਮ ਐਡਾ ਫੁੱਦੂ ਹੋ ਚੁੱਕਿਆ ਹੈ। ਕੁਲਦੀਪ ਧਾਲੀਵਾਲ ਖੜਾ, ਦੂਸਰਾ ਖੜਾ ਹੈ। ਮੈਂ ਹਸਪਤਾਲ ਦੇ ਵਿੱਚ ਆ, ਮੇਰਾ ਸਿਹਤ ਬੜੀ ਡਾਊਨ ਆ, ਪਰ ਮੈਥੋਂ ਦੇਖ ਕੇ ਰਿਹਾ ਨਹੀਂ ਜਾਂਦਾ, ਕਿਉਂਕਿ ਤੁਸੀਂ ਮੈਂ ਤੁਹਾਨੂੰ ਮੈਥੋਂ ਕਿਉਂ ਨਹੀਂ ਰਿਹਾ ਜਾਂਦਾ ਤੁਸੀਂ ਕਹੋਗੇ, ਮੈਂ ਇਸ ਟਾਈਮ ਆਹ ਰੁਦਰਾਕਸ਼ ਗਰੁੱਪ ਆ, ਏਜੰਟਾਂ ਦੇ ਨਾ ਵੱਖਰੇ ਵੱਖਰੇ ਬਣਾਏ ਹੋਏ ਗਰੁੱਪ ਨੇ, ਜਿਹਦੇ ਵਿੱਚ ਨਾ ਨੌਜਵਾਨ ਰੋਈ ਜਾਂਦੇ ਨੇਗੇ, ਨੌਜਵਾਨ ਰੋਈ ਜਾਂਦੇ ਨੇਗੇ। ਮਾੜਾ ਇੱਕ ਮਿੰਟ ਕਹਿ ਦਿਓ। ਜਿਹਦੇ ਵਿੱਚ ਨਾ ਨੌਜਵਾਨ ਰੋਈ ਜਾਂਦੇ ਨੇ ਵੀਰੋ, ਇਹ ਵੀਡੀਓ ਨੂੰ ਤੁਸੀਂ ਸਾਂਝੀ ਕਰਕੇ ਅੱਗੇ ਲੋਕਾਂ ਤੱਕ, ਇੱਕ ਮਿੰਟ ਖੜ੍ਹ ਜਾਓ ਯਾਰ ਪਲੀਜ਼ ਪਲੀਜ਼ ਡਾਕਟਰ ਸਾਹਿਬ, ਇੱਕ ਮਿੰਟ ਮਾੜਾ ਬੰਦ ਕਰ ਦੇ ਯਾਰ ਦਰਵਾਜ਼ਾ। ਮੈਂ ਕਿਹਾ ਤੁਸੀਂ ਜਿੰਨੇ ਇਹਨਾਂ ਨੂੰ ਇਹਨਾਂ ਨਾਲ ਤੁਸੀਂ ਲੋਕਾਂ ਤੱਕ ਜ਼ਰੂਰ ਪਹੁੰਚਾ ਦੇਣਾ, ਲੋਕ ਕਿਵੇਂ ਏਜੰਟਾਂ ਤੋਂ ਜਿਹੜੇ ਪੀੜਤ ਹੈ ਰੋਈ ਜਾਂਦੇ ਨੇਗੇ। ਤੁਸੀਂ ਤੁਸੀਂ ਫੁੱਦੂ ਬਣਾ ਰਹੇ ਹੋ ਲੋਕਾਂ ਨੂੰ, ਜਿੰਨੇ ਵੀ ਤੁਸੀਂ ਇਕੱਠੇ ਹੋ ਕੇ ਮੰਤਰੀ ਸਾਰੇ, ਸਰਕਾਰ ਤੁਹਾਡੀ ਫੁੱਦੂ ਬਣਾਈ ਹੈ। ਤੁਸੀਂ ਇੱਕ ਪਾਸੇ ਤਾਂ ਏਜੰਟਾਂ ਨੂੰ ਸਨਮਾਨਿਤ ਕਰਦੇ ਹੋ, ਜਿਹੜੀ ਮੋਹਾਲੀ ਵਾਲੀ ਏਜੰਟ ਆ ਤੁਹਾਡੇ ਮੰਤਰੀਆਂ ਨੂੰ ਸਨਮਾਨਿਤ ਕੀਤਾ ਨਹੀਂ? ਉਹ ਜਿਹੜੀ ਭੱਜ ਗਈ, ਮੈਂ ਨਾਂ ਭੁੱਲ ਜਾਂਦਾ, ਮੇਰਾ ਦਿਮਾਗ ਥੋੜਾ ਜਿਹਾ ਹੁਣ ਕੰਮ ਨਹੀਂ ਕਰ ਰਿਹਾ ਬਿਮਾਰ ਕਰਕੇ। ਤੁਸੀਂ ਉਹਨੂੰ ਜਿਹੜੇ ਢਾਈ ਤਿੰਨ ਸੌ ਕਰੋੜ ਦੀ ਠੱਗੀ ਮਾਰੀ ਸੀ, ਫੁੱਦੂ ਬਣਾ ਕੇ ਸਨਮਾਨਿਤ ਉਹਨੂੰ ਕੀਤਾ ਨਹੀਂ? ਤੁਸੀਂ ਲੋਕਾਂ ਦੇ ਪੈਸੇ ਸਿੱਧੇ ਹੋ ਕੇ ਵਾਪਸ ਕਰਵਾਓ। ਮੈਂ ਬੁੱਧਵਾਰ ਨੂੰ ਘਰੇ ਇਕੱਠ ਰੱਖ ਰਿਹਾ, ਮੈਨੂੰ ਕੱਲ੍ਹ ਨੂੰ ਛੁੱਟੀ ਮਿਲ ਜਾਣ ਦੇ। ਮੈਂ ਉਹ ਜਿਹੜਾ ਆਪਣਾ ਰੁਦਰਾਕਸ਼ ਗਰੁੱਪ ਵਾਲਾ, ਤੁਸੀਂ ਉਹਨੂੰ ਸਨਮਾਨਿਤ ਕੀਤਾ ਨਹੀਂ? ਤੁਸੀਂ ਫੁੱਦੂ ਬਣਾ ਰਹੇ ਹੋ ਲੋਕਾਂ ਨੂੰ ਫੋਟੋਆਂ ਖਿਚਾ ਕੇ। ਹੁਣ ਏਜੰਟਾਂ ਉੱਥੇ ਜਾ ਕੇ ਤੁਸੀਂ ਉੱਥੇ ਤੁਸੀਂ ਡਰਾਮੇ ਕਰਦੇ ਹੋ, ਰਿਪੋਰਟਾਂ ਦੇਵੋ ਤੁਸੀਂ ਜਾ ਕੇ। ਕਿੱਡੀ ਸਰਕਾਰਾਂ, ਕਿੱਡੀਆਂ ਤੁਸੀਂ ਫੁੱਦੂ ਹੋ ਗਏ ਯਾਰ, ਤੁਸੀਂ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਹੋ। ਤੁਸੀਂ ਅਮਰੀਕਾ ਤੋਂ ਜਿੰਨੇ ਹੁਣ ਜਿਹੜੇ ਏਜੰਟਾਂ ਨੂੰ ਤੁਸੀਂ ਤੁਸੀਂ ਡਰਾਮਾ ਕਰ ਰਹੇ ਹੋ, ਤੁਸੀਂ ਉਹਨਾਂ ਨੂੰ ਸਾਰੇ ਏਜੰਟਾਂ ਨੂੰ ਸਨਮਾਨਿਤ ਕੀਤਾ ਹੋਇਆ। ਤੁਸੀਂ ਫੁੱਦੂ ਮੰਤਰੀ ਹੋ, ਫੁੱਦੂ ਸਰਕਾਰ ਹੋ, ਫਿਰ ਤੁਸੀਂ ਕਹੋ ਮੈਂ ਗਾਲਾਂ ਕੱਢਦਾ। ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ ਆ, ਤੁਸੀਂ ਆ ਫੋਟੋਆਂ ਖਿਚਾਉਣ ਤੇ ਹੋਏ ਪਏ ਹੋ ਸਾਰੇ ਫੁੱਦੂ ਲੋਕ। ਤੁਸੀਂ ਪੈਸੇ ਵਾਪਸ ਕਰਵਾ ਕੇ ਦਿਖਾਓ, ਨਹੀਂ ਡੰਡੇ ਨਾਲ। ਮੈਂ ਜਿੰਨੇ ਪੈਸੇ ਵਾਪਸ ਕਰਾਏ ਨੇ, ਮੇਰੇ ਜਿੰਨਾ ਡਾਟਾ ਮੈਂ ਘਰੋਂ ਦਿੰਦਾ ਤੁਹਾਨੂੰ ਕੱਢ ਕੇ ਵੀ ਮੈਂ ਇੰਨੇ ਪੈਸੇ ਵਾਪਸ ਕਰਵਾਉਣੇ। ਤੁਸੀਂ ਸਰਕਾਰ ਆ, ਤੁਹਾਡੇ ਕੋਲੇ ਪੁਲਿਸ ਆ, ਤੁਸੀਂ ਫੇਰ ਨਹੀਂ ਪੈਸੇ ਵਾਪਸ ਕਰਵਾ ਸਕਦੇ ਯਾਰ। ਮੀਡੀਆ ਵਾਲੇ ਨੂੰ ਜਿਹਨੂੰ ਜ਼ਰੂਰਤ ਆ ਨਾ ਮੀਡੀਆ ਵਾਲੇ ਦੀ, ਜਿਹੜਾ ਕੋਈ ਸੱਚਾ ਮੀਡੀਆ, ਚਲਾਓ ਮੇਰੀ ਵੀਡੀਓ, ਹਰ ਇੱਕ ਦੇ ਇਹਨਾਂ ਦੇ ਫੋਟੋਆਂ ਚਲਾਈ ਜਾਂਦੇ। ਮੈਂ ਮੇਰੇ ਮੇਰੇ ਬਰਾਬਰ ਕੋਈ ਵੀ ਮੰਤਰੀ ਇਹਨਾਂ ਦਾ ਮੰਤਰੀ ਬਰਾਬਰ ਬਿਠਾਓ, ਕਿਸੇ ਨੇ ਪੈਸੇ ਮੇਰੇ ਬਰਾਬਰ ਕਢਾਏ ਹੋਣ ਕਢਾਏ ਹੋਣ ਲੋਕਾਂ ਤੋਂ, ਏਜੰਟਾਂ ਤੋਂ, ਲਿਆਓ ਮੇਰੇ ਬਰਾਬਰ ਲੈ ਕੇ ਬਿਠਾਓ। ਨਹੀਂ ਜਿਹੜਾ ਕੋਈ ਸੱਚਾ ਮੀਡੀਆ, ਚਲਾਓ ਮੇਰੀ ਵੀਡੀਓ। ਮੇਰੇ ਬੋਲਣ ਵਾਲਾ, ਮੈਂ ਕਹਿਣਾ ਮੈਂ ਦਾਅਵੇ ਨਾਲ, ਮੇਰੇ ਬੋਲਣ ਵਾਲਾ ਪਰਮਾਤਮਾ ਦੀ ਕਿਰਪਾ ਤੋਂ ਡਰ ਕੇ ਕਹਿਣਾ ਵੀ ਆਹ ਸਾਰਾ ਕੁਝ।
ਸੰਤਰਾ ਬੜਾ ਮੈਡਮ।
ਕੋਈ ਨਹੀਂ, ਕੋਈ ਨਹੀਂ, ਐਂ ਰੱਖੋ।
ਕੋਈ ਗੱਲ ਨਹੀਂ, ਫਿਰ ਕੀ ਹੁੰਦਾ। ਤੇ ਮੇਰੇ ਬੋਲਣ ਨਾਲ ਇਹ ਅਸਰ ਇੱਥੇ ਆਇਆ ਹੈ, ਇਹ ਫਰਕ ਪਿਆ ਇੱਥੇ ਪੰਜਾਬ ਦੇ ਵਿੱਚ। ਫੁੱਦੂ ਏਜੰਟ ਭਜਾਏ ਨੇਗੇ ਧਰ ਕੇ, ਕਹਿੰਦੇ ਕੌਣ ਦੇ ਏਜੰਟ ਜਿਹੜੇ ਕਰੋੜਪਤੀ ਸੀਗੇ, ਜਦੋਂ ਮੈਂ ਧਰਨੇ ਚੱਕ ਲਿਆ ਤੁਸੀਂ ਫੇਰ ਜੇਲ੍ਹ 'ਚ ਸਿੱਟੇ ਨੇਗੇ। ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਆ। ਮੈਨੂੰ ਇਹ ਆ ਵੀ ਮੈਂ ਵੱਡਾ ਪ੍ਰੋਟੈਸਟ ਸ਼ੁਰੂ ਕਰਾਂ, ਪਰ ਮੇਰੀ ਸਿਹਤ ਥੋੜ੍ਹੀ ਜਿਹੀ, ਮੈਨੂੰ ਕਾਫੀ ਤਰ੍ਹਾਂ ਦਾ, ਮੈਂ ਕੋਈ ਮੇਰੇ ਸਿਹਤ ਦੇ ਵਿੱਚ ਕਮ ਜਿਹੜੀਆਂ ਬਿਮਾਰੀਆਂ ਨੇ ਮੈਨੂੰ ਘੇਰਿਆ ਹੋਇਆ। ਮਹਾਰਾਜ ਕਿਰਪਾ ਕਰੇ ਮੈਂ ਜਲਦੀ ਠੀਕ ਹੋਵਾਂ। ਮੈਂ ਇਹਨਾਂ ਦਾ ਪਾਉਂ ਇਹਨਾਂ ਦਾ ਮੈਂ ਖਿਲਾਰਾ ਸਾਰਿਆਂ ਦਾ। ਮੈਨੂੰ ਗੁੱਸਾ ਇਹ ਚੀਜ਼ ਦਾ ਆਉਂਦਾ, ਉੱਥੇ ਜਾ ਕੇ ਡਰਾਮੇ ਤੁਸੀਂ ਕਰੀ ਜਾਂਦੇ ਹੋ। ਤੁਸੀਂ ਲੋਕਾਂ ਦੇ ਨੌਜਵਾਨਾਂ ਦੇ ਪੈਸੇ ਕਢਾਉਣ ਨੂੰ ਤਿਆਰ ਨਹੀਂ ਹੈਗੇ। ਉਹੀ ਫੋਟੋਆਂ ਕਿਹਾ ਤੁਹਾਡੇ ਤਾਂ ਏਜੰਟ ਨੇ ਸਾਰੇ। ਤੁਹਾਡੇ ਤਾਂ ਮੈਂ ਲੈ ਕਿਹੜੇ ਕਿਹੜੇ ਦੇ ਨਾਂ ਲਵਾਂ ਤੁਹਾਡੇ ਆਪਦੇ ਆ। ਕੁਲਦੀਪ ਧਾਲੀਵਾਲ ਦੇ ਤੀਜੇ ਦਿਨ ਉੱਥੇ ਜਾ ਕੇ ਡਰਾਮੇ ਕਰੀ ਜਾਂਦਾ। ਕੀ ਡਰਾਮੇ ਕਰੀ ਜਾਂਦੇ ਯਾਰ ਤੂੰ? ਫੁੱਦੂ ਬਣਾਈ ਜਾਂਦਾ ਲੋਕਾਂ ਨੂੰ। ਕੁਲਦੀਪ ਧਾਲੀਵਾਲ ਜਿੰਨੇ ਮੰਤਰੀ ਹੋ ਤੁਸੀਂ, ਕਢਾਓ ਪੈਸੇ ਲੋਕਾਂ ਦੇ ਨੌਜਵਾਨਾਂ ਦੇ। ਤੁਸੀਂ ਪੈਸੇ ਕਿਉਂ ਨਹੀਂ ਕਢਾਉਂਦੇ? ਤੁਸੀਂ ਫੁੱਦੂ ਬਣਾਈ ਜਾਂਦੇ ਹੋ ਸਾਰੇ ਉੱਥੇ ਇਕੱਠੇ ਹੋ ਕੇ ਏਅਰਪੋਰਟ ਤੇ ਜਾ ਕੇ ਤੁਸੀਂ ਪੰਜਾਬ ਦੀ ਬੇਇੱਜ਼ਤੀ ਕਰੀ ਜਾਂਦੇ ਹੋ, ਪੰਜਾਬ ਦੇ ਨੌਜਵਾਨਾਂ ਦੀ ਬੇਇੱਜ਼ਤੀ ਕਰ ਰਹੇ ਹੋ ਤੁਸੀਂ। ਇਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਤੁਸੀਂ ਕੁਝ ਕਰਨ ਨੂੰ ਤਿਆਰ ਨਹੀਂ ਹੈਗੇ। ਮੇਰੀ ਇਹ ਵੀਡੀਓ ਭਰਾ ਬਣ ਕੇ ਇਹਨਾਂ ਇਹਨਾਂ ਲੰਡੂ ਮੰਤਰੀਆਂ ਤੱਕ ਜ਼ਰੂਰ ਪਹੁੰਚਾ ਦਿਓ, ਜਿਹੜੇ ਥੱਲੇ ਫੋਟੋਆਂ ਖਿਚਾਈ ਜਾਂਦੇ ਨੇ। ਤੁਸੀਂ ਜਿੰਨੇ ਵੀ ਪੰਜਾਬ ਨੂੰ ਪਿਆਰ ਕਰਦੇ ਹੋ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਮੈਥੋਂ ਮੇਰਾ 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 ਖੂਨ ਉਬਾਲੇ ਖਾਂਦਾ ਵੀ ਇਹ ਪੈਸੇ ਤਾਂ ਇਹਨਾਂ ਨੇ ਕੀ ਆਹ ਗਰੁੱਪਾਂ ਦੇ ਗਰੁੱਪ ਤੁਹਾਨੂੰ ਮੈਂ ਦਿਖਾਉਣਾ WhatsApp ਤੇ, ਆਹ ਕਿਵੇਂ ਲੋਕ ਵਿੱਚ ਰੋਈ ਜਾਂਦੇ ਨੇ। ਇਹਦੇ ਵਿੱਚ ਆਹ ਗਰੁੱਪ ਮੈਂ ਬਣਾਏ ਨੇ ਕਿਤੇ ਵੀ ਬਾਈ ਸਾਡੇ ਅਸੀਂ ਮਰ ਗਏ, ਅਸੀਂ ਡੁੱਬ ਗਏ, ਸਾਡਾ ਖਤਮ ਹੋ ਗਿਆ। ਤੁਸੀਂ ਸਨਮਾਨਿਤ ਕਿਉਂ ਕਰਿਆ ਫੁੱਦੂ ਲੋਕੋ? ਤੁਸੀਂ ਤਾਂ ਤੁਸੀਂ ਤਾਂ ਯਾਰ ਮੈਂਬਰ ਬਣਦੇ ਲੋਕ, ਤੁਸੀਂ ਤੁਹਾਨੂੰ ਲੋਕਾਂ ਨੇ ਮੰਤਰੀ ਬਣਾਤਾ ਯਾਰ। ਹਾੜੇ ਦੀ ਗੱਲ ਕਿੱਡੀ ਯਾਰ ਬੇਵਕੂਫੀ ਦੀ ਗੱਲ ਹੈ। ਸਿੱਧੇ ਹੋ ਕੇ ਜਿਹਦੀ ਸਰਕਾਰ ਆ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਸਿੱਧੇ ਹੋ ਲੋਕਾਂ ਦੇ ਪੈਸੇ ਵਾਪਸ ਕਰਵਾਓ ਤੇ ਸਾਰੇ ਇਹਨਾਂ ਦੇ ਪ੍ਰਾਪਰਟੀਆਂ ਜ਼ਬਤ ਕਰੋ ਜਿਹੜੀਆਂ ਜਿਹੜਾ ਨੇ। ਮੈਂ ਬੁੱਧਵਾਰ ਨੂੰ ਤੁਹਾਨੂੰ ਡਾਟੇ ਦੇਊਂਗਾ। ਬੁੱਧਵਾਰ ਨੂੰ ਮੇਰਾ ਠੀਕ ਹੋ ਜਾਏ ਮੇਰਾ ਸਰੀਰ। ਕੀ ਇੱਕ ਤੇ ਹੌਲੀ ਕਰਕੇ ਲਾਉਣਾ ਹੈ ਟੀਕਾ, ਬੜਾ ਤੇਜ਼ ਨਹੀਂ ਲਾਉਣਾ ਹੈ।
ਉਹ ਹੋ ਬੈਕ ਹੋ ਇਹ ਤਾਂ ਪੇਟ ਦਾ ਹੀ ਹੈ ਜੀ, ਪੇਟ ਦਾ ਹੀ ਹੈ ਜੀ।
ਹੈ ਨਹੀਂ, ਕੋਈ ਗੱਲ ਨਹੀਂ, ਫਿਰ ਹੌਲੀ ਹੌਲੀ ਰਹਿਣਾ,
ਮੁੜੀ ਬੜਾ ਜਾਂਦਾ
ਉਹ ਨਾ ਬੈਕ ਨੂੰ ਹੋ ਗਿਆ ਸੀਗਾ ਜੀ।
ਹੁਣ ਬੜਾ ਪਿੱਛੇ
ਕੋਈ ਗੱਲ ਨਹੀਂ। ਇਹਨੂੰ ਤਾਂ ਚੱਕ ਦੇਣਾ ਮਾੜਾ ਜਿਹਾ, ਇਹਨੂੰ ਤਾਂ ਚੱਕ ਦੇਣਾ ਥੋੜਾ, ਇਹਨੂੰ ਤਾਂ ਚੱਕ, ਤਾਂ ਸਕੰਜਾ ਜਿਹਾ ਤਾਂ ਚੱਕ ਦੇ।
ਉਹ ਦੇਖੋ, ਫਿਰ ਬੈਕ ਹੋਣ ਲੱਗ ਗਿਆ।
ਬੈਕ ਹੋਊਗਾ ਨਾ, ਇਹ ਟੀਕਾ ਜੀ।
ਕਿਤੇ ਨਹੀਂ ਹੁੰਦਾ, ਤੂੰ ਸਕੰਜਾ ਜਿਹਾ ਤਾਂ ਚੱਕ ਦੇ। ਮੈਂ ਬੈਠਾ ਹੋ ਗਿਆ ਨਾ ਤਾਂ ਕਰਕੇ ਹੋ ਗਿਆ, ਪਹਿਲਾਂ ਮੈਂ ਪਿਆ ਸੀ।
ਠੀਕ ਹੈ ਜੀ।
ਤੇ ਇਸ ਕਰਕੇ ਨਾ ਮੇਰੀ ਬੇਨਤੀ ਹੈ ਇਹਨਾਂ ਨੂੰ, ਐਡਾ ਕੋਈ ਦਬਣ ਦੁਬਣ ਵਾਲੇ ਨਹੀਂ ਮੈਨੂੰ, ਠੀਕ ਹੈ, ਬਿਮਾਰੀਆਂ ਬਮੂਰੀਆਂ ਦਾ ਮੈਂ ਕੋਈ ਪਰਵਾਹ ਨਹੀਂ ਕਿਸੇ ਚੀਜ਼ ਦੀ ਕਰਦਾ। ਮੋਹਾਲੀ ਦੇ ਵਿੱਚ ਹੁਣ ਵੱਡਾ ਮੈਂ ਪ੍ਰੋਗਰਾਮ ਲੀਕ ਕੇ ਮਹਾਰਾਜ ਠੀਕ ਕਰੇ ਇਹਨਾਂ ਦਾ ਸਾਰਿਆਂ ਦੇ ਖਿਲਾਫ ਉੱਥੇ ਮੈਂ ਦੱਸੂਗਾ ਵੀ ਆਹ ਇਹਨਾਂ ਨੇ ਤੁਹਾਨੂੰ ਤੁਸੀਂ ਕਾਰਵਾਈ ਤਾਂ ਕਰਦੇ ਨੇ, ਤੁਹਾਡੇ ਤਾਂ ਆਪਣੇ ਬੰਦੇ ਖੜਾਏ ਹੋਏ ਨੇ। ਪਹਿਲਾਂ ਤੁਸੀਂ ਮਾਫੀਆਂ ਮੰਗੋ, ਜਿਹੜੇ ਜਿਹੜੇ ਤੁਸੀਂ ਮੰਤਰੀਆਂ ਨੇ ਉਹਨਾਂ ਨੂੰ ਏਜੰਟਾਂ ਨੂੰ ਸਨਮਾਨਿਤ ਕਰਿਆ, ਤੁਸੀਂ ਮਾਫੀ ਮੰਗੋ। ਤੁਸੀਂ ਪੰਜਾਬ ਦੀ ਜਾਣ ਕੇ ਬਰਬਾਦੀ ਕਰਵਾਈ ਹੈ, ਜਾਣ ਕੇ ਬਰਬਾਦੀ ਨਹੀਂ ਕਰਵਾਈ। ਏਅਰਪੋਰਟ ਤੇ ਤੁਸੀਂ ਖੜ ਕੇ ਫੋਟੋਆਂ ਖਿਚਾ ਰਹੇ ਹੋ, ਉਹ ਫੋਟੋਆਂ ਤੁਹਾਨੂੰ ਐਡੀਆਂ ਖਿਚਾਉਂਦੇ ਫੁੱਦੂ ਸਿੱਖ ਨੌਜਵਾਨ ਨੇ। ਸਿੱਖ ਨੌਜਵਾਨਾਂ ਦੇ ਸਿਰ ਤੇ ਪੱਗਾਂ ਨਹੀਂ ਬੰਨੀਆਂ, ਪਹਿਲਾਂ ਫੋਟੋਆਂ ਖਿਚਾਉਣ ਦੀ ਹੋਊਗੀ ਤੁਹਾਨੂੰ। ਸਿੱਖ ਨੌਜਵਾਨਾਂ ਦੇ ਸਿਰਾਂ ਤੇ ਪੱਗਾਂ ਨਹੀਂ ਬੰਨੀਆਂ, ਤੁਸੀਂ ਫੋਟੋਆਂ ਖਿਚਾਉਣ ਦੀ ਹੋਊਗੀ ਏਅਰਪੋਰਟ ਤੋਂ। ਉਹ ਤੁਹਾਡੀ ਇੰਨਾ ਤੁਹਾਨੂੰ ਇੰਨਾ ਤੁਹਾਨੂੰ ਉਹ ਹੋ ਗਿਆ ਵੀ ਅਸੀਂ ਪਾਪੂਲਰਟੀ ਖੱਟ ਲਈਏ ਜੀ, ਅਸੀਂ ਇਹ ਕੱਟ ਲਈਏ ਜੀ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਪੈਸੇ ਕਿਹਦੇ ਵਾਪਸ ਕਰਵਾਏ ਨੇ? ਆ ਜਿਹੜਾ ਬਣਿਆ ਫਿਰਦਾ ਕੁਲਦੀਪ ਧਾਲੀਵਾਲ ਮੰਤਰੀ ਹੈ, ਮੈਨੂੰ ਪੁੱਛਣਾ ਚਾਹੁੰਦਾ, ਤੂੰ ਦੱਸੋ ਕਿਹਦੇ ਪੈਸੇ ਵਾਪਸ ਕਰਵਾਏ ਨੇ? ਉਹੀ ਉਹੀ ਏਅਰਪੋਰਟ ਤੇ ਖੜ ਕੇ ਡਰਾਮੇ ਕਰੀ ਜਾਂਦਾ ਉੱਥੇ।
ਨੂੰ ਡਰਾਮੇ ਨਹੀਂ ਕਰੀ ਜਾਂਦਾ। ਯਾਰ ਕਰ ਲਓ ਜਿਹੜਾ ਮੇਰੇ ਤੇ ਹੋਰ ਪਰਚੇ ਕਰਨਾ ਤੁਸੀਂ, ਹੋਰ ਪਾਲੇ ਝੂਠੇ ਮੇਰੇ ਤੇ ਪਰਚੇ ਪਾਉਣੇ, ਮੈਂ ਕੱਟਿਆਉਂਗਾ ਜੇਲ੍ਹਾਂ। ਤੁਸੀਂ ਗੰਦ ਪਾਇਆ ਤੁਸੀਂ ਇਹ ਪੰਜਾਬ ਦੇ ਵਿੱਚ ਰਲ ਮਿਲ ਕੇ ਸਾਰਾ ਪੰਜਾਬ ਦੀ ਜਵਾਨੀ ਨੂੰ ਤੁਸੀਂ ਲੁੱਟਿਆ, ਤੁਸੀਂ ਪੰਜਾਬ ਬਰਬਾਦ ਕਰਿਆ। ਸਭ ਤੋਂ ਪਹਿਲਾਂ ਮਾਫੀਆਂ ਤੁਸੀਂ ਮੰਗੋ, ਬਰਬਾਦੀ ਦਾ ਕਾਰਨ ਤੁਸੀਂ ਹੋ ਨੌਜਵਾਨਾਂ ਦਾ। ਤੁਸੀਂ ਇਹ ਪੰਜਾਬ ਦੇ ਵਿੱਚ ਸਾਰੀਆਂ ਸਾਰਾ ਮੀਡੀਆ, ਫੁੱਦੂ ਮੀਡੀਆ ਪੰਜਾਬ ਦਾ ਮੀਡੀਆ ਨੇ ਸਾਰੇ ਨੇ ਪ੍ਰਮੋਟ ਕਰਿਆ ਇਹਨਾਂ ਨੂੰ ਏਜੰਟਾਂ ਨੂੰ। ਤੁਸੀਂ ਪ੍ਰਾਹੁਣੇ ਦੀ ਵੀਡੀਓ ਕਿਉਂ ਨਹੀਂ ਚਲਾਉਂਦੇ ਫਿਰ ਮੀਡੀਆ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਮੇਰੀ ਵੀ ਬਰਾਬਰ ਚਲਾਓ ਜੇ ਤੁਹਾਨੂੰ ਇੰਨਾ ਹੀ ਹੈ, ਚਲਾਓ ਮੀਡੀਆ ਬਰਾਬਰ ਦਿਖਾਓ। ਸਾਰੇ ਮੀਡੀਆ ਨੇ ਬਰਬਾਦ ਕਰਕੇ ਪੰਜਾਬ ਸੁੱਟਤਾ ਸਾਰਾ ਇਹਨਾਂ ਨੇ। ਇਸ ਕਰਕੇ ਮੇਰੀ ਇਹ ਬੇਨਤੀ ਆ, ਜ਼ਰੂਰ ਇਸ ਚੀਜ਼ ਤੇ ਗੌਰ ਕਰਨ ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੀ ਸਿਹਤ ਠੀਕ ਹੋਵੇ, ਪ੍ਰਮਾਤਮਾ ਸੱਚੇ ਪਾਤਸ਼ਾਹ, ਆਪਾਂ ਰੱਖ ਕੇ ਇਹਨਾਂ ਦੇ ਫਿਰ ਪੜਾਕੇ ਪਾਵਾਂਗੇ, ਦੱਸਾਂਗੇ ਵੀ ਆਓ ਦਬਾਓ ਪੈਸੇ ਵਾਪਸ ਸਾਡੇ ਨੌਜਵਾਨਾਂ ਦੇ। ਆਪਾਂ ਬੁੱਧਵਾਰ ਨੂੰ ਘਰੇ ਆਪਾਂ ਮਹਾਰਾਜ ਮੇਰੀ ਛੁੱਟੀ ਮਿਲ ਜੇ ਮੈਨੂੰ ਕੱਲ ਨੂੰ ਹਸਪਤਾਲ ਚੋਂ, ਬੁੱਧਵਾਰ ਨੂੰ ਆਪਾਂ ਘਰੇ ਵੀ ਇਕੱਠ ਰੱਖਾਂਗੇ, ਕੋਈ ਚੱਕਰ ਨਹੀਂ, ਸਿਹਤ ਸੂਤਾਂ ਨਾਲ ਠੀਕ ਹੁੰਦੀ ਰਹਿਣਗੇ। ਇਹ ਪੰਜਾਬ ਦਾ ਵੱਡਾ ਮਸਲਾ ਹੈ, ਇਹ ਤੇ ਜ਼ਰੂਰੀ ਹੈ ਇਹ ਗੰਦ ਨੂੰ ਕੱਢਣਾ ਪੰਜਾਬ ਦੇ ਵਿੱਚੋਂ। ਇਹ ਗੰਦ ਨੂੰ ਨਾ, ਜਿਹੜਾ ਇਹ ਗੰਦ ਪੰਜਾਬ ਦੇ ਵਿੱਚ ਪਿਆ, ਇਹ ਗੰਦ ਨੂੰ ਸਾਫ਼ ਕਰਨਾ ਬੜਾ ਜ਼ਰੂਰੀ ਆ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਾਫ ਨਹੀਂ ਕਰਨਾ। ਧਰਤੀ ਸਾਡੀ ਵਿਹਲੀ ਹੋ ਜੂ, ਨੌਜਵਾਨ ਸਾਡੇ ਪੰਜਾਬ ਚੋਂ ਭੱਜ ਜਾਣਗੇ, ਕੋਈ ਪਲਵਾਨਾਂ ਦੇ ਜੰਗਲਾਂ 'ਚ ਮਰ ਜੂ, ਕੋਈ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਸਾਡਾ ਨੌਜਵਾਨ ਮਰ ਜੂ ਜੇ ਮੁੱਦੇ ਤੇ ਨਾ ਲੜੇ। ਸਾਰੇ ਕਾਲਜ ਵਿਹਲੇ ਹੋ ਗਏ, ਸਾਰੀਆਂ ਯੂਨੀਵਰਸਿਟੀਆਂ ਵਿਹਲੀਆਂ ਹੋ ਗਈਆਂ। ਮਸਾਂ ਇਹ ਚੀਜ਼ ਤੇ ਲੜਨਾ ਬੜਾ ਜ਼ਰੂਰੀ ਹੈ, ਲੜਨਾ ਬੜਾ ਜ਼ਰੂਰੀ ਹੈ, ਉੱਠਣਾ ਪੈਣਾ। ਇਹ ਸਭ ਤੋਂ ਵੱਡਾ ਗੰਦ ਹੈ ਪੰਜਾਬ ਦੇ ਵਿੱਚ, ਗੰਦ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਇਹ ਗੰਦ ਹੁਣ ਨਾ ਸਾਫ਼ ਕਰਿਆ ਤਾਂ ਸਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਪ੍ਰਵਾਸ ਰੁਕੂਗਾ ਕਿਵੇਂ? ਉਹ ਫੁੱਦੂ ਬੰਦੇ ਦੱਸੋ ਕਿਵੇਂ ਰੁਕੂ? ਏਜੰਟਾਂ ਤੇ ਕਾਰਵਾਈਆਂ ਕਰੋ, ਪਾਓ ਇਹਨਾਂ ਤੋਂ ਦਬਾਓ ਲੋਕਾਂ ਦੇ ਪੈਸੇ ਵਾਪਸ, ਐ ਥੋੜ੍ਹਾ ਰੁਕੂਗਾ। ਇਸ ਕਰਕੇ ਬੜਾ ਜ਼ਰੂਰੀ ਆ, ਪਰਮਾਤਮਾ ਸੱਚੇ ਪਾਤਸ਼ਾਹ ਥੋੜੀ ਤੰਦਰੁਸਤੀ ਬਖਸ਼ੇ, ਦੁਆ ਕਰਿਓ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਓ, ਇਹਨਾਂ ਦੇ ਆਪਾਂ ਧਰਨਾ ਟਿਕਾਣੇ ਸਾਰਿਆਂ ਦੇ ਕਰੀਏ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇਗੀਆਂ ਵੀ ਇਹ ਇਕੱਲੀਆਂ ਫੋਟੋਆਂ ਫੋਟੋਆਂ ਖਿਚਾਉਣ ਦੇ ਇਹਨਾਂ ਵਿੱਚ ਉਹ ਪੈਸੇ ਦੱਸੋ ਕਦੋਂ ਵਾਪਸ ਕਰਵਾਉਣੇ ਲੋਕਾਂ ਦੇ, ਨਾ ਏਜੰਟਾਂ ਨੂੰ ਅੰਦਰ ਕਦੋਂ ਸਿੱਟਦੇ ਹੋ? ਮੈਂ ਕਹਿੰਦੇ ਕਹਾਉਂਦੇ ਨੇ ਆਉਣ ਵਾਲੇ ਬੁੱਧਵਾਰ ਨੂੰ ਮੈਂ ਨਾਂ ਸਾਰਿਆਂ ਦੇ ਲਊਂ ਏਜੰਟਾਂ ਦੇ, ਤੁਹਾਨੂੰ ਭੇਜੂ, ਤੁਹਾਡੇ ਡੀਐਸਪੀ ਨੂੰ, ਤੁਹਾਡੇ ਐਸਐਸਪੀ ਨੂੰ ਫੋਨ ਲਾ ਕੇ ਮੈਂ ਘਰੋਂ ਕਹੂੰਗਾ, ਮੈਂ ਘਰੋਂ ਘਰੋਂ ਇਹ ਗੱਲ ਕਹੂੰਗਾ ਮੈਂ ਉਦੋਂ ਲਾ ਕੇ ਬੁੱਧਵਾਰ ਨੂੰ ਵੀ ਆਹ ਏਜੰਟ ਤੇ ਕਾਰਵਾਈ ਕਰਦੇ ਹੋ ਜਾਂ ਤੁਹਾਡਾ ਜਲੂਸ ਕੱਢੀਏ। ਅਸੀਂ ਹੁਣ ਅਸੀਂ ਹੁਣ ਇਹਨਾਂ ਐਮਐਲਏ ਦੇ ਦਫ਼ਤਰਾਂ ਦੇ, ਇਹਨਾਂ ਦੇ ਐਮਐਲਏ ਮੰਤਰੀਆਂ ਦੇ ਬਾਰਾਂ ਧਰਨੇ ਲਾਵਾਂਗੇ, ਅਸੀਂ ਇਹਨਾਂ ਦੇ ਬਾਰਾਂ ਧਰਨੇ ਲਾਵਾਂਗੇ ਵੀ ਤੁਸੀਂ ਇਹਨਾਂ ਦੇ ਇਹਨਾਂ ਦੇ ਅੰਦਰ ਸਿੱਟ ਕੇ ਇਹਨਾਂ ਦੇ ਜ਼ਮੀਨ ਰਿਕਵਰ ਕਰਾ ਕੇ ਸਾਡੇ ਪੈਸੇ ਕਿਉਂ ਨਹੀਂ ਵਾਪਸ ਕਰਵਾਉਂਦੇ? ਇਹਨਾਂ ਦੇ ਇਹਨਾਂ ਦੇ ਧਰਨੇ ਲਾਵਾਂਗੇ ਨਾ, ਜਲੂਸ ਕੱਢਾਂਗੇ। ਐ ਨਹੀਂ ਕੰਮ ਕੋਈ ਕੰਮ ਕੱਟ ਦੇ। ਧੰਨਵਾਦ, ਠੀਕ ਹੈ।